ਹਾਂਜੀ, ਅੱਜ ਦਾ ਆਪਣਾ ਵਲੌਗ ਤੇ ਆਪਾਂ ਵਲੌਗ ਕਰਦੇ ਹਾਂ ਸਟਾਰਟ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਹ ਹੈ ਕਾਰਗਿਲ ਬਾਜ਼ਾਰ, ਤੇ ਜਿੰਨਾ ਇਹ ਦੇਖਣ ਨੂੰ ਵਧੀਆ ਲੱਗ ਰਿਹਾ, ਓਨੀ ਜ਼ਿਆਦਾ ਇੱਥੇ ਪੰਜਾਬ ਨਾਲੋਂ ਮਹਿੰਗਾਈ ਬਹੁਤ ਹੈਗੀ। ਤੇ ਬਾਕੀ ਤੁਹਾਨੂੰ ਆਪਾਂ ਸਬਜ਼ੀ ਖਰੀਦ ਕੇ ਦਿਖਾਉਣੇ ਆ, ਉੱਧਰ ਲੈਂਦੇ ਹਾਂ ਸਬਜ਼ੀ, ਪਤਾ ਲੱਗ ਜਾਏਗਾ ਕਿ ਕਿੰਨੀ ਮਹਿੰਗਾਈ ਹੈ ਇਹਦੇ ਵਿੱਚ ਪੰਜਾਬ ਨਾਲੋਂ। ਮਤਲਬ ਵੀ ਇਹ ਏਰੀਏ ਦੇ ਵਿੱਚ ਸਿੱਖ ਬਹੁਤ ਹੀ ਤੁਹਾਨੂੰ ਘੱਟ ਦੇਖਣ ਨੂੰ ਮਿਲਣਗੇ, ਤੇ ਸਭ ਤੋਂ ਵੱਧ ਇਹ ਤੇ ਮੁਸਲਿਮ ਸ਼ਹਿਰ ਹੈਗਾ ਨਾ। ਤੇ ਬਾਕੀ ਸ਼ਹਿਰ ਬਹੁਤ ਵਧੀਆ ਤੇ ਆਪਣੀ ਇੱਜ਼ਤ ਬਹੁਤ ਕਰਦੇ ਨੇ, ਮਤਲਬ ਸਿੱਖ ਭਾਈਆਂ ਦੀ ਬਹੁਤ ਇੱਜ਼ਤ ਕਰਦੇ ਨੇ। ਜਿੱਥੇ ਵੀ ਸਰਦਾਰ ਮਿਲਦਾ ਤਾਂ ਵਧੀਆ ਬੁਲਾਉਂਦੇ ਨੇ। ਠੀਕ ਹੈ, ਵਧੀਆ ਸਭ। KARGIL MARKET Punjab. Raju Potter. ਤੇ ਜੋ ਇੱਥੇ ਪਹਾੜਾਂ 'ਤੇ ਘਰ ਬਣੇ ਨੇ, ਮਤਲਬ ਇਹ ਖੂਬਸੂਰਤ ਹੋਣ ਦੇ ਨਾਲ ਨਾਲ ਇਹਨਾਂ ਦਾ ਡਿੱਗਣ ਦਾ ਖਤਰਾ ਵੀ ਬਣਿਆ ਰਹਿੰਦਾ। ਤੇ ਪਿੱਛੇ ਜਿਹੇ ਆਪਣੀ ਫੌਜ ਨੇ ਇਹ ਘਰ ਬਾਰ ਵਾਲੇ ਬਾਹਰ ਕੱਢੇ ਸੀਗੇ, ਕਿਉਂਕਿ ਜ਼ਿਆਦਾ ਮਤਲਬ ਵੀ ਆਹ ਖਿਸਕਣ ਕਾਰਨ ਪਹਾੜ ਵਿੱਚ ਦਬ ਗਏ ਸੀ ਤੇ ਪਹਾੜ ਥੱਲੇ ਗਿਰ ਗਏ ਸੀਗੇ। ਤੇ ਅੱਗੇ ਦੇਖਦੇ ਹਾਂ। ਤੇ ਇੱਕ ਸ਼ਹਿਰ ਦੀ ਹੋਰ ਗੱਲ ਆ, ਇੱਥੇ ਤੁਹਾਨੂੰ ਵੈਜ ਬਹੁਤ ਹੀ ਘੱਟ ਖਾਣ ਨੂੰ ਮਿਲੇਗਾ, ਕਿਉਂਕਿ ਇਹ ਮੁਸਲਮਾਨ ਸ਼ਹਿਰ ਹੋਣ ਕਰਕੇ ਇੱਥੇ ਨੌਨ ਵੈਜ ਜ਼ਿਆਦਾ। ਸਬਜ਼ੀ ਮਾਰਕੀਟ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਵਿਜ਼ਿਟ ਹੋ ਚੁੱਕੇ ਹਾਂ ਇੱਥੇ ਸਬਜ਼ੀ ਮਾਰਕੀਟ। ਤੇ ਸਬਜ਼ੀ ਬਹੁਤ ਮਹਿੰਗੀ ਆ, ਜਿੱਦਾਂ ਕਿ ਆਪਣੇ ਆਲੂ 10-20 ਰੁਪਏ ਮਿਲ ਜਾਂਦੇ ਨੇ ਪੰਜਾਬ 'ਚ, ਇੱਥੇ 60-70 ਰੁਪਏ ਤੋਂ ਬਿਨਾਂ ਦੁਕਾਨ 'ਤੇ ਖੜ੍ਹਨ ਨਹੀਂ ਦਿੰਦੇ ਤੇ ਕਹਿ ਦਿੰਦੇ ਨੇ ਵੀ ਚਲੋ ਆਪਦਾ ਜਾਓ ਅੱਗੇ। ਮਤਲਬ ਜੋ ਸ਼ਿਮਲਾ ਮਿਰਚ ਆਪਣੇ 40-50 ਰੁਪਏ ਕਿੱਲੋ ਆ, 180 ਤੋਂ ਘੱਟ ਇੱਥੇ ਮਿਲਦੀ ਨਹੀਂ। ਤੇ ਬਾਕੀ ਆਪਾਂ ਕਰਦੇ ਹਾਂ ਰੇਟ ਪਤਾ। ਇਹ ਸ਼ਹਿਰ ਦਾ ਭਈ ਇੱਕ ਜੀ ਹੋਰ ਗੱਲ ਬਹੁਤ ਉਹ ਆ, ਗੱਡੀਆਂ ਬਹੁਤ ਸਸਤੀਆਂ ਇੱਥੇ। ਮਤਲਬ ਜੋ ਆਪਣੇ ਵਰਨਾ ਵਗੈਰਾ ਤੇ ਯਾਰ ਰੂਬੀਕੌਨ ਵਗੈਰਾ ਤਾਂ ਇੱਥੇ ਲੋਕ ਇੱਦਾਂ ਹੀ ਲਈ ਫਿਰਦੇ ਨੇ। ਮਤਲਬ ਜੋ ਗਰੀਬ ਤੋਂ ਗਰੀਬ ਬੰਦਾ ਉਹ ਵੀ ਇੱਥੇ ਗੱਡੀ 'ਚ ਲਈ ਫਿਰਦਾ। ਲੋਕ ਬੇਰੁਜ਼ਗਾਰ ਬਹੁਤ ਘੱਟ ਨੇ ਇੱਥੇ, ਸਭ ਤੋਂ ਵੱਧ ਲੋਕ ਕੰਮ ਕਰ ਰਹੇ ਨੇ। ਜਿੰਨੇ ਕਾਰਗਿਲ ਦੇ ਵਿੱਚ ਲੋਕ ਮੁਲਾਜ਼ਮ ਨੇ, ਮੈਨੂੰ ਲੱਗਦਾ ਤਾਂ ਨਹੀਂ ਵੀ ਕਿਸੇ ਹੋਰ ਸ਼ਹਿਰ ਦੇ ਵਿੱਚ ਹੋਣੇ ਆ। ਤੇ ਬਹੁਤ ਟੂਰਿਸਟ ਘੁੰਮਣ ਲਈ ਇੱਥੇ ਆਉਂਦੇ ਨੇ। ਬਹੁਤ ਵਧੀਆ ਘੈਂਟ ਸ਼ਹਿਰ ਆ। ਤੇ ਨੀਚੇ ਜਾ ਰਹੇ ਆ ਪੁਆਇੰਟ ਬ੍ਰਿਜ ਦੇ ਕੋਲ ਤੇ ਤੁਹਾਨੂੰ ਜਾ ਕੇ ਦਿਖਾਣੇ ਆ ਪੁਆਇੰਟ ਬ੍ਰਿਜ। ਜੀ ਬਾਬੇ, ਵਿਊ ਚੈੱਕ ਕਰੋ ਕਰਾਂ, ਬਹੁਤ ਘੈਂਟ ਚੀਜ਼ ਆ।
ਬਹੁਤ ਸੋਹਣੀ ਚੀਜ਼ ਹੈ ਬਈ ਦੇਖਣ ਵਾਲੀ, ਪਹਾੜੀ ਏਰੀਆ। ਤੇ ਬਾਕੀ ਸਫਾਈ ਬਹੁਤ ਹੈ, ਮਤਲਬ ਸੇਫ ਦੇਸ਼ ਹੈ। ਇੱਦਾਂ ਕੋਈ ਕ੍ਰਾਈਮ ਦਾ ਜ਼ਿਆਦਾ ਨਹੀਂ ਹੈਗਾ ਇੱਥੇ। ਤੇ ਮਤਲਬ ਦੇਖੋ ਛੋਟੇ ਬੱਚੇ ਇੱਦਾਂ ਤੇ ਘੁੰਮ ਰਹੇ ਨੇ, ਹਨਾ, ਕੋਈ ਬੱਚਿਆਂ ਦਾ ਡਰ ਨਹੀਂ ਹੈਗਾ ਛੋਟਿਆਂ ਦਾ। ਤੇ ਬਹੁਤ ਵਧੀਆ ਘੈਂਟ ਚੀਜ਼ ਹੈ ਯਾਰ। अरे दूर बहुत था, तोकड़ ब्रेक ही बहुत दूर है उधर गए थे। इधर ऊपर नहीं जाना, इधर सीधा ही जाना।